Full black out Firozpur cantt. ये देखो, बच्चे भी नहीं दिख रहे जी। Full black out Firozpur cantt में ये फुल ब्लैक आउट है, फुल ब्लैक आउट ਫਿਰੋਜ਼ਪੁਰ ਕੈਂਟ, ਬਾਜ਼ਾਰ ਨੰਬਰ 1, रविदास मंदिर के पास। देखो, एक भी लाइट नहीं जग रही, फुल ब्लैक आउट। ये देखिए, फुल ब्लैक आउट है, बच्चे भी नहीं दिख रहे गली में खड़े हुए, एक भी लाइट नहीं जग रही, सिर्फ चांद, वो चंदा मामा दिख रहे हैं, चंदा मामा बस। बाकी ये देखिए, बच्चे भी नहीं दिख रहे, फुल ब्लैक आउट।
ਮਿੰਟ ਇੱਕ ਰਹਿ ਗਿਆ ਜੀ। ਦੇਖੋ, ਲੋਕੀ ਫੁਰਤੀ ਨਾਲ ਘਰੇ ਜਾ ਰਹੇ ਨੇ, ਆਪਦੇ ਆਪਦੇ ਘਰੇ ਜਾ ਰਹੇ ਨੇ। ਕਮੇਟੀ ਦੀਆਂ ਵੀ ਲਾਈਟਾਂ ਬੰਦ ਹੋ ਜਾਣੀਆਂ, ਸਟਰੀਟ ਲਾਈਟਾਂ ਵੀ ਬੰਦ ਹੋ ਜਾਣੀਆਂ ਨੇ। ਮੈਂ ਵੀ ਆਪਣੇ ਮੋਬਾਈਲ ਦੀ ਲਾਈਟ ਬੰਦ ਕਰ ਦਾਂਗਾ। ਆਪਦੇ ਆਪਦੇ ਘਰੇ ਜਾ ਰਹੇ ਜੀ ਲੋਕੀ, ਤੇਜ਼ੀ ਨਾਲ ਜਾ ਰਹੇ ਨੇ। ਬਿਲਕੁਲ ਹਨੇਰਾ ਹੋ ਰਿਹਾ ਹੈ, ਬਿਲਕੁਲ ਕਿਤੇ ਨਾ ਕਿਤੇ ਮਾੜੀ ਮਾੜੀ ਜਗ ਰਹੀ ਹੈ। ਮਿੰਟ ਇੱਕ ਰਹਿ ਗਿਆ, ਮਿੰਟ ਇੱਕ ਰਹਿ ਗਿਆ ਜੀ, ਬਿਲਕੁਲ ਬਿਲਕੁਲ ਮਿੰਟ ਇੱਕ ਰਹਿ ਗਿਆ। ਆਪਣੇ ਆਪਣੇ ਲੋਕੀ ਘਰੇ ਵੜ ਗਏ ਨੇ, ਸਰਕਾਰ ਦੇ ਹੁਕਮਾਂ ਦੀ ਪਾਲਣਾ ਕਰ ਰਹੇ ਨੇ। ਇਹ ਦੇਖੋ ਜੀ, ਸਾਰੇ ਆਪਣੇ ਆਪਣੇ ਘਰੇ ਪਹੁੰਚ ਗਏ ਨੇ। ਸਾਇਰਨ ਵੱਜ ਗਿਆ, ਇਹ ਸਾਇਰਨ ਵੱਜ ਗਿਆ ਜੀ। ਮੈਂ ਆਪਣੇ ਮੋਬਾਈਲ ਦੀ ਲਾਈਟ ਬੰਦ ਕਰਨ ਲੱਗਾ। ਇਹ ਆ ਲਓ ਜੀ।
देखिए, इस लड़की ने पूरा ब्लैक आउट में साथ दिया सरकार का। इसके घर में जागरण है, इन्होंने फिर भी अपने जागरण की, माता रानी की मर्यादा को रखते हुए ब्लैक आउट का पूरा साथ दिया। इन्होंने लड़ियाँ वगैरह बंद की है, पूरी बंद कर दी। जय माता दी।
और अब हमने जला ली।
9 ਵੱਜ ਕੇ 31 ਮਿੰਟ ਤੇ ਪੂਰੇ ਜੀ ਲਾਈਟ ਆ ਗਈ ਜੀ। ਸਰਕਾਰ ਦੇ ਹੁਕਮਾਂ ਦਾ ਪੂਰਾ ਪਾਲਣ ਕੀਤਾ ਜੀ। ਤੇ ਦੇਖੋ ਜੀ, ਜਨਤਾ ਸਾਰੀ ਬਾਹਰ ਬੈਠੀ ਹੈ ਜੀ, ਸਾਰੇ ਬੱਚੇ ਬਾਹਰ ਬੈਠੇ ਆ। ਦੇਖੋ ਜੀ, ਕਿਵੇਂ ਗੰਡ ਮਸਤੀਆਂ ਕਰਦੇ ਆ ਬੱਚੇ। ਦੇਖੋ ਜੀ, ਬਜ਼ੁਰਗਾਂ ਤੇ ਬੱਚਿਆਂ ਨੇ ਪੂਰਾ ਸਹਿਯੋਗ ਦਿੱਤਾ ਜੀ ਬਲੈਕ ਆਊਟ ਦਾ। ਸਾਰੇ ਘਰਾਂ ਦੇ ਬਾਹਰ ਬੈਠੇ ਮੰਜੇ ਡਾਹ ਕੇ। ਤੇ ਦੇਖੋ ਜੀ, ਪੂਰੇ 9 ਵੱਜ ਕੇ 31 ਮਿੰਟ ਤੇ ਲਾਈਟ ਆ ਗਈ ਆ। ਤੇ ਕਈ ਘਰਾਂ ਨੇ ਤਾਂ ਹਲੇ ਤੱਕ ਲਾਈਟ ਹੀ ਨਹੀਂ ਜਗਾਈ ਜੀ। ਦੇਖੋ ਜੀ, ਦੇਖੋ ਜੀ, ਇੱਥੇ ਜਗਰਾਤਾ ਸੀਗਾ ਜੀ ਤੇ ਜਗਰਾਤੇ ਵਾਲਿਆਂ ਨੇ ਵੀ ਪੂਰੀ ਸਹਿਯੋਗ ਦਿੱਤਾ ਜੀ ਸਰਕਾਰ ਦਾ। ਜੈ ਮਾਤਾ ਦੀ।